ਪੰਜਾਬ 'ਚ ਜਦੋਂ ਵੀ ਕੋਈ ਮੁਸੀਬਤ ਆਉਂਦੀ ਹੈ, ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਸਭ ਤੋਂ ਪਹਿਲਾਂ ਆਪਣੀ ਟੀਮ ਨੂੰ ਲੈ ਕੇ ਉੱਥੇ ਹਾਜ਼ਰ ਹੁੰਦਾ। ਜਿਸ ਤਰ੍ਹਾਂ ਕਿ ਪਿੱਛੇ ਕਣਕਾਂ ਨੂੰ ਅੱਗ ਲੱਗ ਗਈ ਸੀ, ਸਾਡੀ ਟੀਮ ਉੱਥੇ ਪਹੁੰਚੀ, ਮੈਂ ਵੀ ਉੱਥੇ ਗਿਆ ਸੀ। ਜਿੰਨੇ ਕੁ ਕਿਸੇ ਦਾ ਇੱਕ ਏਕੜ, ਕਿਸੇ ਦੋ ਏਕੜ ਜਗ੍ਹਾ ਸੀ, ਸੋ ਉਹਨਾਂ ਨੂੰ ਤੀਹ ਤੀਹ ਹਜ਼ਾਰ ਰੁਪਏ ਏਕੜ ਦੇ ਹਿਸਾਬ ਨਾਲ ਜਿਹੜਾ ਉਹ ਮੁਆਵਜ਼ਾ ਟਰਸਟ ਵੱਲੋਂ ਦਿੱਤਾ ਗਿਆ। ਇੱਕ ਸੌ ਦਸ ਏਕੜ ਸੀ, ਸਾਰਾ ਅਸੀਂ ਕਵਰ ਕੀਤਾ। ਇਸੇ ਤਰ੍ਹਾਂ ਹੁਣ ਵੀ ਕੀ ਹੋਇਆ ਕਿ ਹਿਮਾਚਲ ਵਿੱਚ ਜਿੱਦਾਂ ਚਾਹੇ ਬੱਦਲ ਫਟ ਗਏ, ਚਾਹੇ ਬਾਰਿਸ਼ਾਂ ਇੰਨੀਆਂ ਹੋਈਆਂ, ਹੜ੍ਹ ਆ ਗਏ ਪਾਣੀ ਦੇ, ਔਰ ਪਾਣੀ ਆਉਣ ਨਾਲ ਕੀ ਸਾਰੇ ਡੈਮ ਜਿਹੜੇ ਸਾਰੇ ਓਵਰ ਹੋ ਗਏ, ਕਿ ਡੈਮਾਂ ਤੋਂ ਪਾਣੀ ਛੱਡਣਾ ਪਿਆ, ਚਾਹੇ ਉਹ ਥੀਨ ਡੈਮ ਹੈ, ਚਾਹੇ ਬਿਆਸ ਡੈਮ ਹੈ, ਚਾਹੇ ਭਾਖੜਾ ਡੈਮ ਹੈ, ਸੋ ਪਾਣੀ ਛੱਡਣਾ ਪਿਆ। ਅਤੇ ਰਾਵੀ ਨੇ ਜ਼ਿਆਦਾ ਤਬਾਹੀ ਮਚਾਈ ਹੈ ਇਸ ਵਾਰੀ। ਸੋ ਦੇਖਿਆ ਜਾਏ ਤਾਂ ਹੁਸ਼ਿਆਰਪੁਰ ਤੋਂ ਲੈ ਕੇ ਹੁਸ਼ਿਆਰਪੁਰ, ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ ਸਾਹਿਬ, ਫਿਰੋਜ਼ਪੁਰ ਹੋ ਗਿਆ, ਥੋੜ੍ਹਾ ਜਿਹਾ ਮੋਗਾ ਸਾਈਡ 'ਤੇ ਕਪੂਰਥਲਾ ਡਿਸਟ੍ਰਿਕਟ ਵੀ ਨੁਕਸਾਨ ਹੋਇਆ। ਤਾਂ ਇਸ ਤੋਂ ਇਲਾਵਾ ਫਿਰ ਅੱਗੇ ਫਾਜ਼ਿਲਕਾ, ਅਬੋਹਰ, ਉੱਥੋਂ ਤੱਕ ਜਿਹੜਾ ਇਹ ਪਾਣੀ ਦੀ ਮਾਰ ਵੱਜ ਚੁੱਕੀ ਹੈ। ਕਈ ਕਈ ਫੁੱਟ ਪਾਣੀ ਜਿਹੜਾ ਖੜ੍ਹਿਆ ਹੋਇਆ, ਪਸ਼ੂ ਵੀ ਲੋਕੀ ਕੱਢ ਰਹੇ ਨੇ, ਪਾਣੀ ਚੋਂ ਬਾਹਰ ਕੱਢ ਰਹੇ ਨੇ। ਅਤੇ ਟਰਸਟ ਵੱਲੋਂ ਫਿਰ ਜੋ ਸਾਡੀਆਂ ਸਾਨੂੰ ਕੁਝ ਪ੍ਰਸ਼ਾਸਨ ਜਿਹੜੇ ਸੀ, ਜਿੱਦਾਂ ਗੁਰਦਾਸਪੁਰ, ਹੁਸ਼ਿਆਰਪੁਰ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ ਅਤੇ ਮੋਗਾ ਦੇ ਪ੍ਰਸ਼ਾਸਨ ਤੋਂ ਸਾਨੂੰ ਜਿਹੜੀਆਂ ਸੀ ਇਹ ਰਿਕੁਐਸਟ ਆਈ ਸੀ ਕਿ ਇਹ ਸਮਾਨ ਸਾਨੂੰ ਚਾਹੀਦਾ, ਜਿਨ੍ਹਾਂ ਵਿੱਚ ਰਾਸ਼ਨ ਦੀਆਂ ਕਿੱਟਾਂ, ਸੁੱਕੇ ਰਾਸ਼ਨ ਦੀਆਂ, ਉਸ ਤੋਂ ਇਲਾਵਾ ਪਸ਼ੂਆਂ ਦਾ ਚਾਰਾ ਜਿਹੜਾ ਇਹਦੀ ਜ਼ਿਆਦਾ ਡਿਮਾਂਡ ਹੈ, ਮੱਛਰਦਾਨੀਆਂ ਹੋ ਗਈਆਂ, ਤਰਪਾਲਾਂ ਹੋ ਗਈਆਂ, ਮੈਡੀਸਨ ਹੋ ਗਈ, ਪਾਣੀ ਦੀਆਂ ਬੋਤਲਾਂ ਹੋ ਗਈਆਂ। ਸੋ ਇਹ ਸਾਰਾ ਸਮਾਨ ਜਿਹੜਾ ਅਸੀਂ ਟਰਸਟ ਨੇ ਫਿਰ ਇੱਕ ਬਜਟ ਅਸੀਂ ਤੈਅ ਕਰਤਾ, ਜਿਸ ਤਰ੍ਹਾਂ ਅਸੀਂ ਹਰ ਵਾਰੀ ਕਰਦੇ ਹਾਂ। ਸੋ ਡੇਢ ਕਰੋੜ ਦਾ ਬਜਟ ਜਿਹੜਾ ਅਸੀਂ ਫਿਕਸ ਕੀਤਾ ਅਤੇ ਇਹਦੇ ਨਾਲ ਦੀ ਨਾਲ ਪੰਜ ਹਜ਼ਾਰ ਜਿਹੜੀ ਕਿੱਟ ਹੈ, ਜਿਹਦੇ ਵਿੱਚ ਸਾਡਾ ਚੌਵੀ ਕਿਲੋ ਸਮੱਗਰੀ ਆ ਜਾਂਦੀ ਹੈ, ਆਟਾ, ਰਾਈਸ, ਚਾਹ, ਨਮਕ ਹੋ ਗਿਆ, ਹਲਦੀ ਹੋ ਗਈ, ਮਿਰਚ ਹੋ ਗਈ, ਸ਼ੂਗਰ ਹੋ ਗਈ, ਦਾਲਾਂ ਹੋ ਗਈਆਂ, ਆਇਲ ਹੋ ਗਿਆ, ਜਿਹੜਾ ਕਿ ਜਿਹਦੇ ਨਾਲ ਘਰ ਚੱਲ ਪੈਂਦਾ ਆਪਣਾ। ਸੋ ਇਹ ਚੌਵੀ ਚੌਵੀ ਕਿਲੋ ਦੀ ਕਿੱਟਾਂ ਜਿਹੜੀਆਂ ਸਾਰੀਆਂ ਸੀ ਇਹ ਤਿਆਰ ਹੋ ਰਹੀਆਂ ਨੇ, ਔਰ ਕੱਲ੍ਹ ਸਾਡੀ ਜਿਹੜੀ ਪਹਿਲੀ ਖੇਪ ਸੀ ਉਹ ਨਿਕਲ ਚੁੱਕੀ ਹੈ ਜੀ ਤਰਨਤਾਰਨ ਵਾਸਤੇ। ਅਤੇ ਉਹ ਤਰਨਤਾਰਨ ਸਾਹਿਬ ਦੇ ਸਭ ਤੋਂ ਪਹਿਲਾਂ ਚਾਰਾ ਗਿਆ ਉੱਥੇ, ਤੇਰ੍ਹਾਂ ਟਨ ਚਾਰਾ ਚਲਾ ਗਿਆ ਪਸ਼ੂਆਂ ਵਾਸਤੇ, ਅਤੇ ਕਿੱਟਾਂ ਵੀ ਜਾ ਰਹੀਆਂ ਨੇ, ਮੱਛਰਦਾਨੀ, ਸਾਰਾ ਸਮਾਨ ਉੱਥੇ ਜਿਹੜਾ ਪਹੁੰਚ ਰਿਹਾ। ਇਸ ਤੋਂ ਬਾਅਦ ਜਿਹੜੀ ਸਾਡੀ ਤਿਆਰੀ ਹੋ ਰਹੀ ਹੈ, ਹੁਣ ਗੁਰਦਾਸਪੁਰ ਦੀ ਤਿਆਰੀ ਹੋ ਰਹੀ ਹੈ, ਅੰਮ੍ਰਿਤਸਰ ਹੋ ਗਿਆ, ਹੁਸ਼ਿਆਰਪੁਰ ਹੈ ਅਤੇ ਫਿਰੋਜ਼ਪੁਰ ਸਾਈਡ ਦੇ ਉੱਤੇ, ਮੋਗਾ, ਇੱਥੇ ਜਿਹੜਾ ਸਾਡਾ ਰਾਸ਼ਨ ਸਾਰਾ ਜਾ ਰਿਹਾ। ਪੰਜ ਹਜ਼ਾਰ ਕਿੱਟ ਜਿਹੜੀ ਅਸੀਂ ਤਿਆਰ ਕਰਨ ਦਾ ਆਲਰੇਡੀ ਸ਼ੁਰੂ ਕਰ ਦਿੱਤਾ ਹੋਇਆ, ਔਰ ਤਕਰੀਬਨ ਸਾਡਾ ਚਾਰ ਸੌ ਦਾ ਸਾਡਾ ਐਸਟੀਮੇਟ ਹੈਗਾ ਜਿਹੜਾ ਸਾਡਾ ਪਸ਼ੂਆਂ ਦਾ ਚਾਰਾ ਜਾਣਾ ਜਾਣਾ, ਤਾਂ ਉਹ ਵੀ ਅਸੀਂ ਨਾਲ ਨਾਲ ਭੇਜ ਰਹੇ ਹਾਂ। ਬਾਕੀ ਛੋਟੀਆਂ ਮੋਟੀਆਂ ਆਈਟਮਾਂ ਨੇ, ਇਹ ਤਾਂ ਸਾਰੀਆਂ ਜਾ ਹੀ ਰਹੀਆਂ ਨੇ। ਅਤੇ ਮੈਂ ਆਪਣੀ ਜਿਹੜੀ ਸਾਰੀਆਂ ਟੀਮ ਮੇਰੀਆਂ ਹੈਗੀਆਂ ਨੇ, ਸਰਦਾਰ ਜੱਸਾ ਸਿੰਘ ਜੀ ਜੋ ਕਿ ਪਟਿਆਲੇ ਤੋਂ ਸਾਰਾ ਲੀਡ ਕਰ ਰਹੇ ਨੇ, ਜਾਂ ਹੇਰ ਸਾਹਿਬ ਹੈ, ਜਾਂ ਸਾਡੇ ਡਿਸਟ੍ਰਿਕਟ ਦੇ ਸਾਰੇ ਪ੍ਰੈਜ਼ੀਡੈਂਟ, ਸਾਰੀਆਂ ਟੀਮਾਂ ਜਿਹੜੀਆਂ ਜਿਹੜੀਆਂ ਕਿ ਪਾਣੀਆਂ ਦੇ ਵਿੱਚ ਵੀ ਤੁਰੀਆਂ ਫਿਰਦੀਆਂ ਨੇ ਔਰ ਘਰੋਂ ਘਰੀ ਰਾਸ਼ਨ ਪਹੁੰਚਾ ਰਹੀਆਂ ਨੇ। ਅਤੇ ਇਹ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਹ ਜਿੰਨੀ ਸੇਵਾ ਕਰ ਸਕਦੇ ਨੇ ਦਿਲੋਂ, ਉਹ ਸਾਰੇ ਸੇਵਾ ਕਰ ਰਹੇ ਨੇ। ਔਰ ਸਾਨੂੰ ਮੈਨੂੰ ਪੂਰੀ ਉਮੀਦ ਹੈ ਕਿ ਅਸੀਂ ਜਿਹੜੀ ਇਹ ਜਿਹੜੀ ਆਫਤ ਆਈ ਹੈ, ਸੋ ਇਹਨੂੰ ਅਸੀਂ ਡਟ ਕੇ ਮੁਕਾਬਲਾ ਕਰਾਂਗੇ ਅਤੇ ਫਿਰ ਅਸੀਂ ਜਿਹੜੀ ਆਪਣੀ ਜੀਵਨ ਆਪਣਾ ਸਾਡਾ ਫਿਰ ਨੋਰਮਲ ਅਸੀਂ ਲੈ ਆਵਾਂਗੇ।